ਹੱਸਾਂਗੇ ਸਾਰੀ ਰਾਤ। ਸੋ ਇੱਕ ਵਾਰੀ ਜ਼ੋਰਦਾਰ ਤਾਲੀਆਂ ਉਹਨਾਂ ਕਵੀਆਂ ਵਾਸਤੇ ਜਿਹੜੇ ਦਿੱਲੀ ਤੋਂ, ਸਿਰਸਾ ਤੋਂ, ਚੰਡੀਗੜ੍ਹ ਤੋਂ ਤੇ ਗੁਰਦਾਸਪੁਰ ਤੋਂ। ਉਹਨਾਂ ਤੋਂ ਇਲਾਵਾ ਸਾਡੇ ਕੋਲ ਅੰਮ੍ਰਿਤਸਰ ਸ਼ਹਿਰ ਦੇ ਵੀ ਕੁਝ ਅਜਿਹੇ ਕਵੀ ਨੇ ਜਿਹੜੇ ਹਾਸ ਰਸ ਦੀਆਂ ਕਵਿਤਾਵਾਂ ਲਿਖਦੇ ਨੇ। ਇਹਨਾਂ ਕਵੀਆਂ ਦਾ ਤਾਰੁਫ਼ ਤੇ ਉਦੋਂ ਹੀ ਕਰਾਵਾਂਗਾ ਜਦੋਂ ਮੈਂ ਉਹਨਾਂ ਨੂੰ ਸਟੇਜ ਤੇ ਸੱਦਾ ਦੇਵਾਂਗਾ ਆਪਣੀ ਕਵਿਤਾ ਕਹਿਣ ਵਾਸਤੇ। ਵੈਸੇ ਉਹਨਾਂ ਦੇ ਨਾਮ ਮੈਂ ਇੱਕ ਵਾਰੀ ਤੁਹਾਨੂੰ ਸਾਰਿਆਂ ਦੇ ਦੱਸ ਦੇਵਾਂ। Hari Singh Dilbar ਬਹੁਤ ਹੀ ਮਸ਼ਹੂਰ ਹਾਸਰਸ ਕਵੀ ਨੇ ਜਿਹੜੇ ਸਿਰਸਾ ਤੋਂ ਉਚੇਚੇ ਤੌਰ ਤੇ ਚੱਲ ਕੇ ਸਾਡੇ ਕੋਲ ਪਹੁੰਚੇ ਨੇ। ਹਾਂ, ਤੁਸੀਂ ਜ਼ੋਰਦਾਰ ਤਾਲੀਆਂ ਨਾਲ ਉਹਨਾਂ ਦਾ ਸਵਾਗਤ ਕਰੀ ਜਾਣਾ ਹੈ। ਉਹਨਾਂ ਦੇ ਇਲਾਵਾ chaman hargobindpuri ਗੁਰਦਾਸਪੁਰ ਤੋਂ ਸਾਡੇ ਕੋਲ ਪਹੁੰਚੇ ਨੇ। ਪੰਜਾਬੀ ਦੇ ਖੂਬਸੂਰਤ ਪੰਜਾਬੀ ਹਾਸਰਸ ਕਵੀ chaman hargobindpuri. ਅਮਰਜੀਤ ਸਿੰਘ ਅਮਰ, ਇਹ ਦਿੱਲੀ ਤੋਂ ਸਾਡੇ ਕੋਲ ਪਹੁੰਚੇ ਨੇ, ਇਹਨਾਂ ਵਾਸਤੇ ਵੀ ਜ਼ੋਰਦਾਰ ਤਾਲੀਆਂ। ਜਗਜੀਤ ਕੌਰ ਭੋਲੀ, ਇਹ ਵੀ ਬੜਾ ਸੋਹਣਾ ਹਾਸ ਰਸ ਲਿਖਦੇ ਨੇ ਤੇ ਅੱਜ ਹੁਣ ਤੁਹਾਨੂੰ ਆਪਣੇ ਜਲਵੇ ਬਹੁਤ ਜਲਦੀ ਦਿਖਾਉਣਗੇ। ਸਾਡੇ ਕੋਲ ਸਿਰਸਾ ਤੋਂ ਚੱਲ ਕੇ ਆਏ ਨੇ ਜਗਜੀਤ ਸੂਫੀ ਜੀ, ਕੇ ਕੇ ਵਿਦਰੋਹੀ ਚੰਡੀਗੜ੍ਹ ਤੋਂ, ਇਹ ਵੀ ਬੜੇ ਖੂਬਸੂਰਤ ਕਵੀ ਨੇ ਤੇ ਖੂਬਸੂਰਤ ਰਚਨਾਵਾਂ ਇਹਨਾਂ ਦੀਆਂ ਅਸੀਂ ਸੁਣਾਂਗੇ। ਸਾਡੇ ਅੰਮ੍ਰਿਤਸਰ ਦੇ ਕੁਝ ਕਵੀ ਨੇ ਜਿਨ੍ਹਾਂ ਦੇ ਨਾਂ ਨੇ ਸੁਰਜੀਤ ਦੁਖੀ, rajiv thakur, ਰਾਜ ਕੁਮਾਰ ਰਾਜ, ਚਰਨਜੀਤ ਸਿੰਘ ਅਜਨਾਲਾ ਤੇ ਹੈਪੀ ਸ਼ੁਗਲ। ਹੈਪੀ ਸ਼ੁਗਲ ਨਾਂ ਤੁਹਾਨੂੰ ਇਸ ਕਰਕੇ ਜਾਣਿਆ ਪਛਾਣਿਆ ਲੱਗਦਾ ਹੈ ਕਿਉਂਕਿ chaman lal shugal, ਜਿਨ੍ਹਾਂ ਨੂੰ ਅਸੀਂ ਇਹ ਪ੍ਰੋਗਰਾਮ ਅੱਜ ਸਮਰਪਿਤ ਕਰ ਰਹੇ ਹਾਂ, ਉਹ ਪਿਛਲੇ ਵਰੇ ਸਾਡੇ ਕੋਲ ਵਿਛੜ ਗਏ ਸਨ। ਅੰਮ੍ਰਿਤਸਰ ਦੇ ਬਹੁਤ ਹੀ ਮਸ਼ਹੂਰ ਹਾਸਰਸ ਕਵੀ, ਲੇਖਕ ਤੇ ਫਿਲਮ ਐਕਟਰ, ਬਹੁਤ ਸਾਰੀਆਂ ਪੰਜਾਬੀ ਫਿਲਮਾਂ 'ਚ ਇਹਨਾਂ ਨੇ ਆਪਣੇ ਜਲਵੇ ਦਿਖਾਏ ਸਨ। ਚਮਨ ਲਾਲ ਜੀ ਸ਼ੁਗਲ, ਉਹਨਾਂ ਦੇ ਬੇਟਾ ਹੈਪੀ ਸ਼ੁਗਲ ਸਾਡੇ ਵਿੱਚ ਮੌਜੂਦ ਨੇ ਤੇ ਉਹ ਵੀ ਆਪਣੀਆਂ ਰਚਨਾਵਾਂ ਤੁਹਾਡੇ ਰੂਬਰੂ ਕਰਨਗੇ। ਸਾਡੇ ਇਸ ਪ੍ਰੋਗਰਾਮ ਨੂੰ ਤੁਹਾਡੇ ਤੱਕ ਪਹੁੰਚਾਉਣ ਵਿੱਚ ਕੁਝ ਅਹਿਮ ਸ਼ਖਸੀਅਤਾਂ ਨੇ।
ਕੁਝ ਸ਼ਖਸੀਅਤਾਂ ਨੇ ਸਾਨੂੰ ਸਹਿਯੋਗ ਦਿੱਤਾ ਹੈ, ਕੁਝ ਕੰਪਨੀਆਂ ਨੇ ਸਹਿਯੋਗ ਦਿੱਤਾ, ਉਹਨਾਂ ਦੇ ਨਾਮ ਮੈਂ ਤੁਹਾਨੂੰ ਦੱਸ ਦਿਆਂ। ਸੈਨੀਓ ਇਲੈਕਟ੍ਰੋਨਿਕਸ ਸਾਲ ਬਾਜ਼ਾਰ, park hotel, hotel airlines, chief financial services ਯਾਨੀ ਬਿਗ ਬਾਸ, ਗੁੱਲੂ exclusive, Arun Atul caterers, Grover bakers and I mega Australian study centre. ਸਾਡੇ ਅੱਜ ਦੇ ਪ੍ਰੋਗਰਾਮ ਵਿੱਚ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਵਾਸਤੇ ਸਰਦਾਰ ਰਜਿੰਦਰ ਸਿੰਘ ਜੀ ਮਹਿਤਾ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਤਰਿਮ ਕਮੇਟੀ ਦੇ ਮੈਂਬਰ ਨੇ, ਉਹ ਸਾਡੇ ਵਿੱਚ ਪਹੁੰਚ ਚੁੱਕੇ ਨੇ। ਬਹੁਤ ਜਲਦੀ ਉਹ ਸ਼ਮਾ ਰੋਸ਼ਨ ਕਰਕੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਕਰਨਗੇ। ਜਦ ਤੱਕ ਸਾਡੇ ਹੋਰ ਗੈਸਟ ਸਾਡੇ ਵਿੱਚ ਨਹੀਂ ਪਹੁੰਚਦੇ, ਮੈਂ ਰਿਕੁਐਸਟ ਕਰਾਂਗਾ ਕ੍ਰੀਏਟਰ ਅਭਿਨੈ ਕਲਾ ਸੁਸਾਇਟੀ ਦੇ ਪ੍ਰੈਜ਼ੀਡੈਂਟ ਦਲਜੀਤ ਸਿੰਘ ਅਰੋੜਾ ਨੂੰ ਕਿ ਉਹ ਡਾਇਸ ਤੇ ਆਉਣ ਤੇ ਆ ਕੇ ਤੁਹਾਡਾ ਰਸਮੀ ਸਵਾਗਤ ਕਰਨ। ਦਲਜੀਤ ਸਿੰਘ ਅਰੋੜਾ, ਤੁਹਾਡੀਆਂ ਜ਼ੋਰਦਾਰ ਤਾਲੀਆਂ 'ਚ।
ਕ੍ਰੀਏਟਰ ਅਭਿਨੈ ਕਲਾ ਸੁਸਾਇਟੀ ਦੀ ਸ਼ੁਰੂ ਤੋਂ ਇੱਕ ਕੋਸ਼ਿਸ਼ ਰਹੀ ਹੈ ਕਿ ਅੰਮ੍ਰਿਤਸਰ ਵਾਸੀਆਂ ਨੂੰ ਹਰ ਵੇਲੇ ਕੋਈ ਨਵਾਂ ਪ੍ਰੋਗਰਾਮ ਦੇ ਕੇ ਅਲੱਗ ਤਰੀਕੇ ਨਾਲ ਅੰਮ੍ਰਿਤਸਰ ਵਾਸੀਆਂ ਦਾ ਮਨੋਰੰਜਨ ਕੀਤਾ ਜਾਏ ਤੇ ਜਿਹੜਾ ਵੀ ਪ੍ਰੋਗਰਾਮ ਹੋਵੇ ਸਾਡੇ ਵਿਰਸੇ ਤੇ ਸਾਡੇ ਸੱਭਿਆਚਾਰ ਦੇ ਨਾਲ ਜੁੜਿਆ ਹੋਵੇ। ਤੁਹਾਨੂੰ ਯਾਦ ਹੋਏਗਾ, ਇਸ ਤੋਂ ਪਹਿਲਾਂ ਅਸੀਂ ਦੋ programme old is gold title ਦੇ ਨਾਂ ਤੇ ਕਰਵਾਏ ਸੀ, ਜਿਸ ਵਿੱਚ ਅਸੀਂ ਉੱਨੀ ਸੌ ਅੱਸੀ ਤੱਕ ਦੇ ਗੀਤਾਂ ਦਾ ਸੰਗੀਤ ਮੁਕਾਬਲਾ ਕਰਵਾਇਆ, ਉੱਨੀ ਸੌ ਅੱਸੀ ਤੱਕ ਦੇ ਗੀਤਾਂ ਦੇ ਨ੍ਰਿਤ ਮੁਕਾਬਲੇ ਕਰਵਾਏ। ਸਾਡਾ ਮੁੱਖ ਮਕਸਦ ਸੀ ਕਿ ਨਵੀਂ ਅੱਜ ਦੀ ਪੀੜ੍ਹੀ ਨੂੰ ਪੁਰਾਣੇ ਸੰਗੀਤ, ਪੁਰਾਣੇ ਨ੍ਰਿਤ ਦੇ ਨਾਲ ਜੋੜਨਾ। ਉਸੇ ਲੜੀ ਨੂੰ ਅੱਗੇ ਤੋਰਦਿਆਂ ਅੱਜ ਅਸੀਂ ਹਾਸਰਸ ਕਵੀ ਦਰਬਾਰ ਦਾ ਪ੍ਰਬੰਧ ਕੀਤਾ ਹੈ। ਇਹ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਪ੍ਰੋਗਰਾਮ ਹੋ ਰਿਹਾ ਤੇ ਇਹਦਾ ਵੀ ਮੁੱਖ ਮਕਸਦ ਇਹੀ ਹੈ ਕਿ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਸਾਡੇ ਵਿਰਸੇ 'ਚ ਮਿਲੀ ਕਾਵਿ ਰਚਨਾ ਦੇ ਨਾਲ ਜੋੜਨਾ। ਜਦੋਂ ਅਸੀਂ ਪ੍ਰੋਗਰਾਮ ਉਲੀਕਿਆ ਤਾਂ ਸਾਨੂੰ ਡਰ ਸੀ ਕਿ ਸ਼ਾਇਦ ਕਵੀਆਂ ਨੂੰ ਸੁਣਨ ਲਈ ਲੋਕੀ ਆਉਣ ਹੀ ਨਾ, ਪਰ ਅੱਜ ਤੁਹਾਨੂੰ ਸਾਰਿਆਂ ਨੂੰ ਵੇਖ ਕੇ ਮੈਨੂੰ ਬੜੀ ਖੁਸ਼ੀ ਹੈ ਕਿ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਦਾ ਮਾਣ ਰੱਖਿਆ। ਮੈਂ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦੀ ਹਾਂ। ਤੇ ਇੱਕ ਮੈਂ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਅੱਜ ਦਾ ਇਹ ਪ੍ਰੋਗਰਾਮ ਪੰਜਾਬੀ ਦੇ ਮਸ਼ਹੂਰ ਹਾਸਰਸ ਸ਼ਾਇਰ ਚਮਨ ਲਾਲ ਜੀ ਸ਼ੁਗਲ, ਉਹਨਾਂ ਨੂੰ ਡੈਡੀਕੇਟ ਕਰ ਰਹੇ ਹਾਂ, ਤਾਂ ਕਿ ਜਿਹੜੇ ਕਵੀ ਸਾਡੇ ਵਿੱਚ ਨਹੀਂ ਰਹੇ ਉਹਨਾਂ ਦੀ ਯਾਦ ਨੂੰ ਵੀ ਤਾਜ਼ਾ ਰੱਖਿਆ ਜਾ ਸਕੇ। ਸਾਡੇ ਵਿੱਚ ਉਹਨਾਂ ਦੇ ਬੇਟੇ ਹੈਪੀ ਸ਼ੁਗਲ ਜੀ ਵੀ ਮੌਜੂਦ ਨੇ, ਉਹ ਵੀ ਆਪਣੀ ਕਵਿਤਾਵਾਂ ਤੁਹਾਨੂੰ ਸੁਣਾਉਣਗੇ। ਉਹਨਾਂ ਦੇ ਭਾਂਜੇ ਪੰਜਾਬ ਤੇ ਇੰਡੀਆ ਦੇ ਮਸ਼ਹੂਰ ਹਾਸਰਸ ਕਲਾਕਾਰ ਸੁਰਿੰਦਰ ਫਰਿਸ਼ਤਾ ghulle Shah ਜੀ ਵੀ ਸਾਡੇ 'ਚ ਮੌਜੂਦ ਨੇ, ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਆ ਕੇ ਸ਼੍ਰੀ chaman lal shugal ਜੀ ਬਾਰੇ ਦੋ ਗੱਲਾਂ ਦੱਸਣ।
ਮੁਅੱਜ਼ਿਜ਼ ਹਾਜ਼ਰੀਨ, ਤਮਾਮ ਖਵਾਤੀਨ ਹਜ਼ਰਾਤ, ਸਭ ਤੋਂ ਪਹਿਲਾਂ ਆਏ ਹੋਏ ਸਾਰੇ ਮਹਿਮਾਨਾਂ ਦਾ ਬਹੁਤ ਬਹੁਤ ਸਵਾਗਤ। ਇਸ ਮੁਬਾਰਕ ਮੌਕੇ ਤੇ ਬਹੁਤ ਬਹੁਤ ਮੁਬਾਰਕ। ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਵੀ ਅੱਜ ਦਾ ਇਹ ਪ੍ਰੋਗਰਾਮ ਹੱਸਾਂਗੇ ਸਾਰੀ ਰਾਤ ਕਵੀ ਸੰਮੇਲਨ ਹੋ ਰਿਹਾ ਹੈ। ਦਲਜੀਤ ਅਰੋੜਾ ਜੀ ਨੇ ਬਹੁਤ ਅੱਛਾ ਉਪਰਾਲਾ ਕੀਤਾ। ਉਹਨਾਂ ਦੇ ਨਾਲ ਸਾਰੇ ਉਹਨਾਂ ਦੀ ਟੀਮ, ਅਰਵਿੰਦਰ ਭੱਟੀ ਸਾਹਿਬ, ਸੁਰਜੀਤ ਫੂਡ ਵਾਲੇ, ਤਰਲੋਚਨ ਸਿੰਘ ਜੀ, ਹੋਰ ਬਾਕੀ ਜਿਹੜੇ ਸਾਡੇ ਮਹਿਤਾ ਸਾਹਿਬ, ਰਾਈ ਸਾਹਿਬ, ਬੜਾ ਅੱਛਾ ਉਪਰਾਲਾ ਹੈ। ਔਰ ਇਹ ਪ੍ਰੋਗਰਾਮ ਮੇਰੇ ਮਾਮਾ ਜੀ ਸ਼੍ਰੀ ਚਮਨ ਲਾਲ ਜੀ ਸ਼ੁਗਲ, ਜਿਹੜੇ ਹਾਸ ਰਸ ਦੇ ਕਵੀ ਸਨ, ਉਹਨਾਂ ਨੂੰ ਸਮਰਪਿਤ ਹੈ। ਔਰ ਖੁਸ਼ੀ ਵਾਲੀ ਗੱਲ ਇਹ ਹੈ, ਉਹਨਾਂ ਦੇ ਬੇਟੇ ਹੈਪੀ ਸ਼ੁਗਲ, ਉਹ ਵੀ ਇੱਥੇ ਤਸ਼ਰੀਫ ਲੈ ਆਏ ਨੇ। ਉਹਨਾਂ ਵਾਸਤੇ ਜ਼ੋਰਦਾਰ ਤਾਲੀਆਂ। ਔਰ ਮੈਂ ਬੇਨਤੀ ਕਰਾਂਗਾ, ਚਲੋ ਬੈਠੇ ਨੇ, ਕਿਉਂਕਿ ਕਹਿੰਦੇ ਨੇ ਖੂਨ ਦਾ ਅਸਰ ਜ਼ਰੂਰ ਹੁੰਦਾ ਹੈ। ਮੇਰੇ ਮਾਮਾ ਜੀ ਸ਼ੁਗਲ ਸਾਹਿਬ ਕਵੀ ਦੇ ਨਾਲ ਨਾਲ ਸਟੋਰੀ ਰਾਈਟਰ ਵੀ ਸਨ ਔਰ ਗੀਤ ਵੀ ਲਿਖਦੇ ਸੀ ਔਰ ਕਵਿਤਾ ਵੀ ਲਿਖਦੇ ਸੀ। ਗੁਲਸ਼ਨ ਹੈਪੀ ਚ ਬਿਲਕੁਲ ਉਹੀ ਅੰਦਾਜ਼, ਉਹ ਉਸੇ ਢੰਗ ਦੇ ਨਾਲ ਕਹਿੰਦੇ ਨੇ ਵੀ ਖੂਨ ਦਾ ਅਸਰ ਜ਼ਰੂਰ ਹੁੰਦਾ ਹੈ, ਅੱਜ ਤੁਸੀਂ ਦੇਖੋਗੇ। ਔਰ ਬੰਬੇ ਤੋਂ ਤਸ਼ਰੀਫ ਲਿਆਏ ਨੇ ਹਰਪ੍ਰੀਤ ਬਾਵਾ, ਗੁਰਪ੍ਰੀਤ ਗੋਪੀ, ਇਹ ਰਾਈਟਰ ਨੇ। ਇੱਕ ਪ੍ਰੋਗਰਾਮ ਚੱਲਦਾ ਹੈ ਜੀ, ਅਰੇ ਦੀਵਾਨੋ ਮੁਝੇ ਪਹਿਚਾਨੋ, ਗੁਲਸ਼ਨ ਗਰੋਵਰ ਔਰ ਮੋਨਾ ਸਿੰਘ ਨੂੰ ਸਕ੍ਰਿਪਟ ਇਹ ਦਿੰਦੇ ਨੇ। ਇੱਕ ਡੀ ਡੀ ਵਨ ਤੋਂ ਹੈਪੀ ਹੋਮ ਸੀਰੀਅਲ ਚੱਲਦਾ, ਉਹ ਐਪੀਸੋਡ ਲਿਖਦੇ ਨੇ। ਇਹਨਾਂ ਵਾਸਤੇ ਜ਼ੋਰਦਾਰ ਤਾਲੀਆਂ। ਪ੍ਰੋਗਰਾਮ ਵੈਰਾਈਟੀ ਪ੍ਰੋਗਰਾਮ ਹੋਵੇ, ਡਾਂਸ ਦਾ ਪ੍ਰੋਗਰਾਮ ਹੋਵੇ, ਗੀਤਾਂ ਦਾ ਪ੍ਰੋਗਰਾਮ ਹੋਵੇ, ਲੋਕ ਹੁੰਮ ਹੁਮਾ ਕੇ ਆਉਂਦੇ ਨੇ। ਔਰ ਅੱਜ ਇਹ ਮੇਰਾ ਖਿਆਲ ਅੰਮ੍ਰਿਤਸਰ 'ਚ ਪਹਿਲਾ ਇਹੋ ਜਿਹਾ ਪ੍ਰੋਗਰਾਮ ਹੈ ਜਿਹੜਾ ਦਲਜੀਤ ਸਿੰਘ ਜੀ ਨੇ ਇਹਦਾ ਪ੍ਰਬੰਧ ਕੀਤਾ ਹੈ। ਔਰ ਇਹਦੇ ਵਿੱਚ ਲੋਕਾਂ ਦਾ ਕਿੰਨਾ ਉਤਸ਼ਾਹ ਹੈ ਔਰ ਬੜੀ ਬੜੀ ਦੂਰੋਂ ਲੋਕ ਇਹ ਪੁਰਾਣਾ ਜਿਹੜਾ ਸਾਡਾ ਸੱਭਿਆਚਾਰ ਵਿਰਸਾ ਹੈ, ਉਹਨੂੰ ਦੁਬਾਰਾ ਇਹਨਾਂ ਜੀਵਤ ਕੀਤਾ ਹੈ। ਇਹਨਾਂ ਵਾਸਤੇ ਵੀ ਤਾੜੀਆਂ, ਦਲਜੀਤ ਸਿੰਘ ਜੀ, ਅਰਵਿੰਦਰ ਭੱਟੀ ਸਾਹਿਬ ਵਾਸਤੇ ਵੀ। ਔਰ ਸਾਡੇ ਜਿਹੜੇ ਮੀਡੀਆ ਵੱਲੋਂ ਆਏ ਨੇ, ਪੀਟੀਸੀ, ਈਟੀਵੀ, ਔਰ ਸਾਡੇ ਇੱਥੋਂ ਦੇ ਚੈਨਲ ਜਿਹੜੇ ਸਿਟੀ ਕੇਬਲ, ਡੀਜੀ ਕੇਬਲ, ਸਾਡੇ ਸਫਰ ਜੀ ਦੈਨਿਕ ਜਾਗਰਣ ਤੋਂ, ਦੈਨਿਕ ਭਾਸਕਰ ਤੋਂ, ਹੋਰ ਵੀ ਜਿਹੜੇ ਪ੍ਰੈਸ ਤੋਂ, ਅਮਰ ਉਜਾਲਾ, ਪੰਜਾਬ ਕੇਸਰੀ, ਜਗਬਾਣੀ, ਅਜੀਤ, ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ ਔਰ ਸਾਰਿਆਂ ਨੂੰ welcome ਕਹਿੰਦਾ। ਮਿਹਰਬਾਨੀ, ਸ਼ੁਕਰੀਆ, thank you, okay.
So programme ਦੀ ਸ਼ੁਰੂਆਤ ਸ਼ਮਾ ਰੋਸ਼ਨ ਕਰਕੇ ਕਰਨ ਲੱਗਿਆ ਜੀ।